ਹੁਣ ਇਹ ਅਖੀਰਲਾ ਡਿਫੈਂਸ ਬੰਦ ਤੇ ਖੜੇ ਆ। ਆਹ ਤਾਰ ਹੈ ਪਾਕਿਸਤਾਨ ਦੀ, ਆਹ ਡਿਫੈਂਸ ਬੰਦ ਹੈ, ਆਹ ਮੋਰਚੇ ਨੇ, ਆਹ ਤੁਹਾਡੇ ਬੰਕਰ ਨਜ਼ਰ ਆ ਰਹੇ ਨੇ ਇਧਰਲੇ ਪਾਸੇ ਖੱਬੇ ਵੀ ਨੀਚੇ, ਔਰ ਇੱਧਰ ਵੀ ਦੇਖੋ, ਆਹ ਤੁਹਾਨੂੰ ਇੱਥੇ ਬੰਕਰ ਆ ਰਹੇ ਨੇ। ਕੋਈ ਫੌਜੀ ਨਜ਼ਰ ਆ ਰਿਹਾ ਕਿਤੇ? ਕਿਤੇ ਉਹਨਾਂ ਦੇ ਤਾਰ ਪਾਰ ਕੋਈ ਨਜ਼ਰ ਆ ਰਿਹਾ? ਅਸੀਂ ਖੜੇ ਹਾਂ ਉਰੇ, ਸਾਰੀ ਦੁਨੀਆ ਇੱਥੇ, ਤੁਸੀਂ ਤੰਗ ਕਿਉਂ ਕਰਦੇ ਹੋ ਇਹਨਾਂ ਨੂੰ? ਜਦੋਂ ਕੋਈ ਫੌਜ ਨਹੀਂ ਉਰੇ, ਨਾ ਹਿੰਦੁਸਤਾਨ ਦੀ ਫੌਜ ਹੈ, ਨਾ ਪਾਕਿਸਤਾਨ ਦੀ ਫੌਜ ਹੈ, ਪਿੰਡਾਂ ਨੂੰ ਕਿਉਂ ਖਾਲੀ ਕਰਾ ਰਹੇ ਹੋ ਸਿਰਫ ਆਪਣੀ ਸਿਆਸਤ ਵਾਸਤੇ? ਆਹ ਖੜੀ ਹੈ ਤੁਹਾਡੀ ਫਸਲ ਜਿਹੜੀ ਹਰੀ ਹੈ। ਹੁਣ ਇਹ ਹਰੀ ਫਸਲ ਦੱਸੋ ਮੈਨੂੰ, ਦੋ ਹਫ਼ਤੇ ਤੋਂ ਲੈ ਕੇ ਤਿੰਨ ਹਫ਼ਤਿਆਂ ਤੱਕ ਇਹ ਪੱਕੇਗੀ। ਕਿਤੇ ਕਿਤੇ ਸਿੱਟਾ ਵੀ ਨਹੀਂ ਨਿਕਲਿਆ ਜਿਹੜੀ ਪਛੇਤੀ ਹੈ। ਔਰ ਇਹ ਜਿਹੜੀ ਫਸਲ ਹੈ, ਇਹਨੂੰ ਸਾਂਭੂਗਾ ਕੌਣ? ਜਿਹੜੇ ਪਸ਼ੂ ਬੈਠੇ ਨੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਸਾਂਭੂਗਾ ਕੌਣ? parkash singh badal ਐਸੇ ਖਾਲੀ ਕਰਾਈ ਜਾ ਰਿਹਾ। ਕਿਸ ਵਾਸਤੇ ਖਾਲੀ ਕਰਾ ਰਹੇ? ਜਦੋਂ ਫੌਜ ਮੂਵ ਹੋਏਗੀ ਪਾਕਿਸਤਾਨ ਦੀ, ਇੱਕ ਮਿੰਟ 'ਚ ਸਾਡੀ ਫੌਜ ਮੂਵ ਕਰ ਜਾਏਗੀ। ਹੁਣ ਉਸ ਦੇ ਬਾਰੇ ਤੁਸੀਂ ਕੁਝ, ਜਦੋਂ ਫੌਜ ਦੱਸੂ ਤੁਹਾਨੂੰ ਤਾਂ ਹੀ ਤੁਸੀਂ ਕੁਝ ਕਰੋ। ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਪੈਂਹਠ ਦੀ ਲੜਾਈ, ਇਕਹੱਤਰ ਦੀ ਲੜਾਈ, ਆਪਰੇਸ਼ਨ ਪਰਾਕਰਮ, ਆਪਰੇਸ਼ਨ ਬਰਾਸ ਟੈਕਸ ਔਰ ਤੁਹਾਡਾ ਕਾਰਗਿਲ ਦੀ ਲੜਾਈ, ਪੰਜ ਲੜਾਈਆਂ, ਤਿੰਨ ਲੜਾਈਆਂ ਹੋ ਚੁੱਕੀਆਂ ਪਾਕਿਸਤਾਨ ਨਾਲ, ਔਰ ਦੋ ਵਾਰ ਤਿਆਰੀ ਤੇ ਸੀ ਅਸੀਂ। ਇੱਥੇ ਤੱਕ ਸਾਰੇ ਮਾਈਨਸ ਲੱਗੇ ਹੋਏ ਸੀ, ਇੱਥੇ ਮੋਰਚਿਆਂ ਦੇ ਵਿੱਚ ਫੌਜੀ ਸੀ, ਇੱਥੇ ਤੋਪਖਾਨਾ ਲੱਗਿਆ ਹੋਇਆ ਸੀ, ਸਾਰਾ ਕੁਝ ਉਦੋਂ ਤਿਆਰੀ ਹੋਈ ਹੋਈ ਸੀ। ਹੁਣ ਦੱਸੋ ਮੈਨੂੰ ਕਿਤੇ ਤੁਹਾਨੂੰ ਇੱਕ, ਮੈਂ ਤਾਂ ਅੱਜ ਚੱਲਿਆ ਸੀ ਚੰਡੀਗੜ੍ਹ ਤੋਂ, ਮੈਨੂੰ ਤਾਂ ਕੋਈ ਫੌਜੀ ਨਜ਼ਰ ਨਹੀਂ ਆਇਆ। ਤਾਂ ਕਿਸ ਵਾਸਤੇ? ਉਹੀ ਸਿਆਸਤ ਵਾਸਤੇ ਮੋਦੀ ਕਰਵਾ ਰਿਹਾ ਤਾਂ ਕਿ ਉੱਥੇ ਜਿਹੜੇ ਉੱਤਰ ਪ੍ਰਦੇਸ਼ 'ਚ ਉਹਨਾਂ ਨੇ ਹਿੰਦੂ ਕੰਸੋਲੀਡੇਸ਼ਨ ਕਰਨੀ ਹੈ, ਆਪਣੇ ਪੋਲਰਾਈਜੇਸ਼ਨ ਕਰਨੀ ਹੈ, ਲੋਕਾਂ ਨੂੰ ਆਪਣੇ ਮਜ਼ਹਬਾਂ ਦੇ ਨਾਲ ਜੋੜਨਾ ਹੈ। ਔਰ ਇੱਥੇ parkash singh badal ਸਮਝਦਾ ਹੈ ਕਿ ਮੇਰਾ ਫਾਇਦਾ ਹੋ ਜਾਊਗਾ election 'ਚ। ਸ਼ਰਮ ਦੀ ਗੱਲ ਹੈ, ਦੋਨੋਂ ਲੀਡਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।